ਹਾਏ ਮੰਮੀ।
ਕੀ ਹੋਇਆ ਵਾ?
ਹਾਏ।
ਪੰਗੇ ਲੈਣ ਦੀ ਜਾਲਾ ਤੇ ਚੰਗਾ ਭਲਾ ਲਾਇਆ।
ਆਏ ਤੁਹਾਡੇ ਗਿਆ ਟੁੱਟਾ ਜਿਹਾ ਮੰਜਾ ਜਿਹੜਾ ਵਾ, ਇਹਨੇ ਮੈਨੂੰ ਸੁੱਟਿਆ ਹੀ ਉਤੋਂ।
ਉਹ ਤੇ ਚੰਗਾ ਭਲਾ, ਤੂੰ ਹੀ ਨਹੀਂ ਚੰਗੀ। ਤੂੰ ਬਣ ਕੀ ਪੰਗੇ ਲੈਣ ਦੀ?
ਹਾਏ।
ਉੱਠ।
ਠਾਲ ਹੁਣ ਮੈਨੂੰ ਫੜ ਕੇ ਠਾਲ ਵੀ ਤਾਂ ਕਰ। ਹਾਏ।
ਨਹੀਂ ਚੰਗਾ ਭਲਾ ਪਤਾ ਵੀ ਮੈਂ ਜਾਣਾ ਵਾ, ਹੁਣ ਲੱਤ ਤਰਾ ਕੇ ਤੇ ਬੈਠੀ ਰਹੀ।
ਹਾਏ।
ਬਹਿ ਜਾ ਇੱਥੇ।
ਹਾਏ ਰੱਬਾ, ਕੀ ਕਰਾਂ ਵੀ।
ਮੇਰੀ ਗੱਲ ਸੁਣ, ਤੈਨੂੰ ਕੌਣ ਆਂਦਾ ਸੀ ਜਾਲੇ ਲਾ? ਮੈਂ ਲੱਗ ਲਾਏ ਦੇ ਹੀ ਜਾੜੀ ਚਾਰ ਪਾਈ ਜਾਣ ਡਈ, ਤੇਰੇ ਕੱਪੜੇ ਨਾਸ ਹੋਏ ਨਹੀਂ ਹੋ।
ਚਾਰ ਕਿੱਥੇ ਆ? ਤੇ ਮੇਰੇ ਕੱਪੜੇ ਪਾਏ ਆ। ਚਾਰ ਕਦੋਂ ਲੈਂਦਾ ਮੈਂ?
ਆ ਵੇ ਚਾਰ ਵਾਲਾ ਡੱਬਾ।
ਕਿੱਥੇ ਚਾਰ?
ਆ ਵੇ ਹਾਂ।
ਓਏ ਹਾਏ, ਚਾਰ ਕਦੋਂ ਵਾ ਭੈਣਾ?
ਮੈਂ ਸੋਚਣ ਡਈ ਸੀ ਵੀ ਇੱਕ ਵਾਰੀ ਪਿੰਡੋਂ ਨਾ ਜਾਵਾਂ, ਜਾ ਕੇ ਤੇ ਦਰਵਾਜ਼ੇ ਦਰੂਜੇ ਖੋਲਾਂ ਜਾ ਕੇ। ਇੰਨੇ ਮੀਂਹ ਮੂੰਹ ਪੈਂਦੇ ਰਹੇ ਆ, ਹਨੇਰੀਆਂ ਨੂਰੀਆਂ ਵੀ ਆਈਆਂ ਵਾ ਤੇ ਬੜਾ ਹੀ ਕੂੜਾ ਚੜਿਆ ਹੋਣਾ ਵਾ, ਤੇ ਇੱਕ ਵਾਰੀ ਹੂੰ ਜਾਂ ਜਾਵਾਂ, ਜਾ ਕੇ ਸਫਾਈ ਕਰ ਆਵਾਂ।
ਚੱਲ ਕੋਈ ਨਹੀਂ, ਸੰਦੀਪ ਨੂੰ ਲੈ ਜਾ ਨਾਲ, ਪੁੱਛ ਲਾ ਉਹਨੂੰ ਕੀ ਆਂਦੀ ਆ ਤੇ ਦੋਵੇਂ ਜਣੀਆਂ ਚੱਲ ਜਿਓ।
ਇੱਕ ਤੇ ਨਾ ਆਹ ਨਵਾਂ ਸਿਆਪਾ ਪਾ ਲਿਆ ਗੱਲ। ਇੱਥੇ ਕੀ ਆ ਗਈ ਆ? ਕਦੀ ਮੇਰੇ ਨਾਲ ਚੱਲੋ, ਕਦੀ ਆਹ ਕਰੋ, ਕਦੀ ਉਹ ਕਰੋ। ਨਹੀਂ, ਜਿਨ੍ਹਾਂ ਦੀਆਂ ਸੱਸਾਂ ਨਹੀਂ ਹੁੰਦੀਆਂ, ਉਹ ਭਲਾ ਆਪਣੇ ਘਰ ਨਹੀਂ ਰਹਿੰਦੀਆਂ? ਮੂੰਹ ਚੁੱਕ ਕੇ ਤੇ ਇੱਥੇ ਆ ਗਏ ਆ।
ਰਜਵੰਤ, ਉਹ ਲਵਲੀ ਦੀ ਗੱਲ ਤੂੰ ਛੱਡ ਦੇ। ਉਹ ਪਹਿਲਾਂ ਬੜਾ ਔਂਤਰਾ ਸੀ, ਬੜੀਆਂ ਵਾਰ ਨੂੰ ਤਲਵਾਰਾਂ ਮਾਰਦਾ ਹੁੰਦਾ ਸੀ। ਉਹਨੂੰ ਤੇ ਕੂਣ ਦਾ ਪਤਾ ਨਹੀਂ ਸੀ ਵੀ ਕਿੱਦਾਂ ਕੂਈਦਾ ਵਾ।